ਅੱਜ ਬੜੀ ਹੀ ਦੁਖਦਾਈ ਖਬਰ ਹੈ ਕਿ ਕੱਲ ਦੇਰ ਰਾਤ ਸਾਡੇ ਸਰਹਾਲਾ ਪਿੰਡ ਸਾਡੇ ਬਹੁਤ ਹੀ ਅਜ਼ੀਜ਼ ਸ਼ਰੋਨੀ ਅਕਾਲੀ ਦਲ ਦੇ ਬੜੇ ਹੀ ਵਧੀਆ ਨੇਕ ਤਕੜੇ ਸਪੋਰਟਰ ਸਰਦਾਰ ਭਗਵੰਦ ਸਿੰਘ ਜੀ ਨੰਬਰਦਾਰ ਸਾਹਿਬ ਨੂੰ ਦੇਰ ਰਾਤ ਪੰਜ ਸੱਤ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰਤਾ ਇੱਕ ਇਨਸਾਨ ਜਿਹੜਾ ਆਪ ਦੀ ਇਮਾਨਦਾਰੀ ਵਾਸਤੇ ਗੁਰਸਿੱਖੀ ਨਾਲ ਪਿਆਰ ਕਰਨ ਵਾਲਾ ਇਨਸਾਨ ਮਿਹਨਤਕਸ਼ ਇਨਸਾਨ ਆਪ ਦੀ ਮਿਹਨਤ ਕਰਕੇ ਆਪ ਦੇ ਪਰਿਵਾਰ ਦੀ ਪਰਵਰਿਸ਼ ਕੀਤੀ ਪਰਿਵਾਰ ਦੀ ਅੱਜ ਸੁੱਖ ਮਾਣ ਰਿਆ ਸੀ ਉਹਨੂੰ ਕੱਲ ਇਸ ਲਈ ਕਤਲ ਕਰਤਾ ਗਿਆ ਕਿਉਂਕਿ ਉਹਦੇ ਘਰ ਦੇ ਨੇੜੇ ਸਰਹਾਲੇ ਪਿੰਡ ਦੇ ਨੇੜੇ ਇੱਕ ਸਕੂਲ ਜਿੱਥੇ ਉਹ ਸਕੂਲ 'ਚ ਜਿਹੜੇ ਬੱਚੇ ਆਉਂਦੇ ਸਨ ਉਹ ਕਈ ਮੋਟਰਸਾਈਕਲ ਲੈ ਕੇ ਆਉਣੇ ਔਰ ਉਹ ਪਟਾਕੇ ਜਿਹੜੇ ਮੋਟਰਸਾਈਕਲ ਦੇ ਸਲੰਸਰ ਜੇ ਬਦਲ ਕੇ ਮਾਰਦੇ ਆ ਬਹੁਤ ਖੋਰੂ ਪਾਉਂਦੇ ਸਨ ਇਸ ਨੇ ਇੱਕ ਦੋ ਵਾਰੀ ਰੋਕਿਆ ਔਰ ਵੀ ਕਈ ਹਰਕਤਾ ਕਰਦੇ ਸਨ ਜਿਹੜਾ ਮੈਂ ਸਮਝਦਾ ਕਿ ਇਨਸਾਨੀਅਤ ਨੂੰ ਵਾਸਤੇ ਠੀਕ ਨਹੀਂ ਇੱਕ ਸਿਆਣੇ ਬਜ਼ੁਰਗ ਹੋਣ ਦੇ ਨਾਤੇ ਉਹਨੇ ਬੱਚਿਆਂ ਨੂੰ ਇਸ ਗੱਲ ਤੋਂ ਰੋਕਿਆ ਵਗੈਰ ਅਫਸੋਸ ਇਸ ਗੱਲ ਦਾ ਕਿ ਜਿਸ ਨੌਜਵਾਨ ਨੂੰ ਰੋਕਿਆ ਉਹ ਤਾਂ ਬਾਪ ਏਡਾ ਕਿ ਮੈਂ ਸਮਝਦਾ ਬੀਪੂ ਕਹਿ ਲਾਂ ਤੇ ਛੋਟਾ ਲੱਭ ਜਾਊਗਾ ਇੰਨਾ ਅਹੰਕਾਰੀ ਇਨਸਾਨ ਤੇ ਆਪਦੇ ਬੱਚੇ ਨੂੰ ਇਹ ਕਹਿਣ ਦੀ ਜਗ੍ਹਾ ਕਿ ਭਾਈ ਤੂੰ ਗਲਤ ਸੀ ਉਹਦੀ ਜਗ੍ਹਾ ਬੱਚੇ ਨੂੰ ਨਾਲ ਲੈ ਕੇ ਸਰਦਾਰ ਭਗਵੰਤ ਸਿੰਘ ਜੀ ਦੇ ਨੰਬਰਦਾਰ ਸਾਹਿਬ ਦੇ ਘਰ ਆਇਆ ਉਹਦੀ ਘਰ ਦੀ ਉਹਦੀ ਨੌ ਦੇ ਅੱਗੇ ਉਸ ਗੁਰਸਿੱਖ ਅਮਰੇਧਾਰੀ ਸਿੰਘ ਨੂੰ ਪੰਜ ਸੱਤ ਗੋੜੀਆਂ ਮਾਰੀਆਂ ਇੱਕ ਮੱਥੇ 'ਚ ਮਾਰੀ ਪੰਜ ਛਾਤੀ 'ਚ ਮਾਰੀ ਤੇ ਉਹਦੀ ਮੌਕੇ 'ਚ ਬਹੁਤ ਸਾਂਸ ਸੰਗਤ ਜੀ ਅੱਜ ਮੈਂ ਜਿੱਥੇ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਜਿਸ ਇਨਸਾਨ ਨੂੰ ਮੈਂ ਕੁਝ ਦਿਨ ਪਹਿਲਾਂ ਹੀ ਮਿਲਿਆ ਸੀ ਅੱਜ ਉਹ ਇਸ ਪਾਣੀ ਸੰਸਾਰ 'ਚ ਨਹੀਂ ਮਗਰ ਕੀ ਇਸ ਕਿਸਮ ਦੀ ਡਰਾ ਗਰਾਵੜ ਸੰਸਾਰੀ ਸਾਡੀ ਕਦਰਾਂ ਕੀਮਤਾਂ 'ਚ ਥੋੜਾ ਸੋਚਣਾ ਪੈਣਾ ਵਿਚਾਰਨਾ ਪੈਣਾ ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਸਕੂਲਾਂ ਦੇ ਬਾਹਰ ਹਸਪਤਾਲਾਂ ਦੇ ਬਾਹਰ ਜਾਂ ਜਿੱਥੇ ਕੋਈ ਪਬਲਿਕ ਪਲੇਸਿਸ ਆ ਉੱਤੇ ਚੌਕਸੀ ਪੈਰਵਾਈ ਬਤਾਓ ਕਿਉਂਕਿ ਪਿਛਲੇ ਕੁਝ ਦਿਨਾਂ 'ਚ ਮਜੀਠੇ ਹਲਕੇ 'ਚ ਹੀ ਬੈਂਕ ਦੀ ਡਕੈਤੀ ਹੋਣੇ ਸ਼ਰੀਆਮ ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਕਤਲ ਕਰ ਦੇਣਾ ਇਹ ਲਾਅ ਐਂਡ ਆਰਡਰ ਵਾਸਤੇ ਬੜਾ ਹੀ ਚਿੰਤਾ ਦਾ ਵਿਸ਼ਾ ਹੈ ਹਾਂ ਇੱਕ ਗੱਲ ਮੈਂ ਜ਼ਰੂਰ ਕਰੂੰਗਾ ਕਿ ਮੈਨੂੰ ਜੋ ਹੁਣ ਪਤਾ ਲੱਗ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਕਤਲ ਕੀਤਾ ਤਾਸ ਦੀ ਪੁਲਿਸ ਤੇ ਪ੍ਰਸ਼ਾਸਨ ਸੀਨੀਅਰ ਅਫਸਰ ਅਧਿਕਾਰੀਆਂ ਨਾਲ ਗੱਲ ਹੋਈ ਸੀ ਉਹਨਾਂ ਨੇ ਅਨ ਤੁਸਤੀ ਬਖੋਂ ਦਿਆ ਹੋਇਆ ਬੜੀ ਛੇਤੀ ਜੋ ਮੈਨੂੰ ਪਤਾ ਲੱਗਿਆ ਇਹ ਬੰਦੇ ਕਾਬੂ ਕਰ ਲਏ ਗਏ ਆ ਜਾਂ ਕੁਝ ਰਹਿ ਗਿਆ ਕਾਬੂ ਹੋ ਜਾਣੇ ਆ ਮਗਰ ਜਦ ਤੱਕ ਇਹ ਸਾਰੇ ਅਰੈਸਟ ਨਹੀਂ ਹੋ ਜਾਂਦੇ ਪਰਿਵਾਰ ਦਾ ਇਹ ਇਹ ਮੰਨ ਹੈ ਕਿ ਜਦੋਂ ਇਹ ਅਰੈਸਟ ਹੋ ਜਾਣ ਉਸ ਤੋਂ ਬਾਅਦ ਹੀ ਉਹ ਫਿਰ ਸਰਦਾਰ ਭਗਵੰਤ ਸਿੰਘ ਜੀ ਦਾ ਸਸਕਾਰ ਕਰਨਗੇ ਸੋ ਮੈਂ ਚਾਹਾਂਗਾ ਕਿ ਪੁਲਿਸ ਇਮੀਡੀਏਟਲੀ ਜਿੱਥੇ ਪਰਿਵਾਰ ਤੋਂ ਜੋ ਉਹਨਾਂ ਦੀਆਂ ਕਾਇਸ਼ਾ ਨੇ ਉਹਦੇ ਹਿਸਾਬ ਨਾਲ ਜਲਦ ਤੋਂ ਜਲਦ ਕਾਰਵਾਈ ਕਰਦੇ ਹੋਣ ਇਨਸਾਫ ਤੋਂ